ਰੋਪੜ ਬਲਾਚੌਰ ਨੈਸ਼ਨਲ ਹਾਈਵੇ ਤੇ ਸਥਿਤ ਅਸਾਰੋ ਹਾਈਟੈਕ ਨਾਕੇ ਤੇ ਡਿਊਟੀ ਤੇ ਤੈਨਾਤ ASI ਤਤਵੰਤ ਸਿੰਘ ਵੱਲੋਂ ਰੋਜ਼ਾਨਾ ਦੀ ਤਰ੍ਹਾਂ ਆਉਣ ਜਾਣ ਵਾਲੇ ਸ਼ੱਕੀ ਵਾਹਨਾਂ ਦੀ ਬਰੀਕੀ ਨਾਲ ਚੈਕਿੰਗ ਕੀਤੀ ਜਾ ਰਹੀ ਸੀ ਕਿ ਇਸੇ ਦੌਰਾਨ ਰੋਪੜ ਸਾਈਡ ਤੋਂ ਆਉਂਦੀ ਇੱਕ ਜਿੰਨ ਕਾਰ ਤੇ ਜਦੋਂ ਨਾਕੇ ਤੇ ਪਹੁੰਚੀ ਤਾਂ ਕਾਰ ਚਾਲਕ ਨੇ ਇੱਕਦਮ ਬ੍ਰੇਕ ਮਾਰ ਕੇ ਬੈਰੀਕੇਡ ਕੋਲੋਂ ਯਕਦਮ ਪਿੱਛੇ ਮੋੜੀ ਤਾਂ ਉਸਦੇ ਪਿੱਛੇ ਆ ਰਹੀ ਅਲਟੋ ਕਾਰ ਨੂੰ ਟੱਕਰ ਮਾਰ ਦਿੱਤੀ।
ਇਹ ਜਿਹੜਾ ਸਵੇਰੇ ਹਾਦਸਾ ਹੋਇਆ, ਕੀ ਉਹਨਾਂ ਦਾ ਨਾਂ ਹੈ, ਕਿੰਨੇ ਕੁ ਵਜੇ ਹੋਇਆ, ਕਿੱਦਾਂ ਹੋਇਆ, ਮਾੜਾ ਜਿਹਾ ਦੱਸ ਦਿਓ।
ਕੋਈ 11 ਕੁ ਵਜੇ ਦਾ ਟਾਈਮ ਸੀਗਾ ਤੇ ਨਾਕਾ ਲਾਇਆ ਹੋਇਆ ਸੀ ਤੇ ਉਹ ਇੱਕ ਜਿੰਨ ਕਾਰ ਆਂਦੀ ਆ, ਅੰਦਾਜ਼ਾ ਜਿੰਨ ਸੀ, ਇੱਕਦਮ ਜਾਣੀ ਕਿ ਹਫੜਾ ਦਫੜੀ ਦੇ ਵਿੱਚ ਪਤਾ ਨਹੀਂ ਲੱਗਾ ਤੇ ਉਹਨਾਂ ਨੇ ਗੱਡੀ ਬੈਕ ਕੀਤੀ। ਬੈਕ ਕਰਨ ਤੋਂ ਬਾਅਦ ਪਿੱਛੋਂ ਤੇਜ਼ ਕਰਕੇ ਸਾਡੇ ਮੁਲਾਜ਼ਮ ਨੇ, ਧਨਵੰਤ ਐਸਏ ਨੇ ਆਪਣੇ ਨਾਕਾ ਮੋਹਰੇ ਕੀਤਾ। ਉਹਨਾਂ ਨੇ ਸਨੇ ਨਾਕਾ ਚੱਕ ਕੇ ਆਪਣੇ ਮਾਰਿਆ, ਉਹਦੇ ਆਪਣੇ ਪਿੱਛੇ ਸਿਰ ਦੇ ਪਿੱਛੇ ਸੱਟ ਲੱਗ ਗਈ ਤੇ ਹੁਣ ਦਾਖਲ ਆ ਆਪਣੇ ਹਸਪਤਾਲ ਦੇ ਵਿੱਚ।
ਉਹ ਫਿਰ ਜਿਹੜੇ ਬੰਦੇ ਸੀਗੇ ਉਹ ਮੌਕੇ ਤੋਂ ਫਰਾਰ ਹੋ ਗਏ?
ਉਹ ਮੌਕੇ ਤੇ ਫਰਾਰ ਹੋ ਗਏ।
ਇਹ ਹੋਰ ਵੀ ਮੁਲਾਜ਼ਮ ਹੈਗੇ ਸੀ ਇੱਥੇ ਕਿ ਇਕੱਲੇ ਸੀ?
ਨਹੀਂ, ਆਪਣੇ ਇੱਕ ਪਰਲੇ ਪਾਸੇ ਸੀ, ਇੱਕ ਮੋਟਰਸਾਈਕਲ ਪਿੱਛੇ ਨੂੰ ਮੁੜ ਗਿਆ ਸੀਗਾ। ਉਹਦੇ ਕਰਕੇ ਅਸੀਂ ਕਿਹਾ ਵੀ ਚਲੋ ਉਹ ਪਰਲੇ ਪਾਸੇ ਆਊਗਾ ਵੀ ਸ਼ੱਕੀ ਹਾਲ ਦੇ ਵਿੱਚ ਹੋਊਗਾ ਕੋਈ, ਤੇ ਉਹਨੂੰ ਆਪਣੇ ਉਧਰਲੇ ਪਾਸੇ ਭੇਜਤਾ ਸੀ ਪਰਲੇ ਪਾਸੇ।
ਕਾਰ ਕਿਹੜੀ ਸੀ?
ਹਾਂਜੀ?
ਕਾਰ ਕਿਹੜੀ ਸੀ?
ਅੰਦਾਜ਼ਾ ਜਿੰਨ ਕਾਰ ਸੀਗੀ, ਜਿੰਨ ਪੁਰਾਣਾ ਮਾਡਲ।